ਅਸਲਾਮ ਅਲੈਕੁਮ ਵਰਹਮਤੁੱਲਾਹ। ਮੇਰਾ ਨਾਮ ਰਾਣਾ ਮੁਹੰਮਦ ਸਈਦ। ਮੈਂ ਸੰਨ ਉੱਨੀ ਸੌ ਅਠੱਤਰ ਵਿੱਚ ਪੈਦਾ ਹੋਇਆ। ਮੇਰੇ ਵਾਲਦ ਸਾਹਿਬ ਦਾ ਨਾਂ Rana Muhammad Iqbal ਹੈ ਅਤੇ ਮੇਰੇ ਦਾਦਾ ਜੀ ਦਾ ਨਾਂ ਰਾਣਾ ਰਹਿਮਤ ਖਾਂ ਹੈ। ਮੇਰੇ ਵਾਲਦ ਸਾਹਿਬ ਦਾ ਆਬਾਈ ਪਿੰਡ ਇੰਡੀਆ ਦੇ ਵਿੱਚ Sil ਸੀ ਅਤੇ ਜਿਹਦੀ ਤਹਿਸੀਲ ਖਰੜ ਸੀ ਅਤੇ ਜ਼ਿਲ੍ਹਾ ਉਸ ਵਕਤ ਅੰਬਾਲਾ ਸੀ। ਅਸੀਂ ਰਾਜਪੂਤ ਫੈਮਿਲੀ ਨਾਲ ਤਾਲੁਕ ਰੱਖਦੇ ਹਾਂ। ਗੋਤ ਸਾਡੀ ਧੌਣੀ ਹੈ ਅਤੇ ਮੇਰੇ ਵਾਲਦ ਸਾਹਿਬ ਜਿਸ ਵਕਤ ਉੱਨੀ ਸੌ ਸੰਤਾਲੀ ਸੰਤਾਲੀ 'ਚ ਮਾਈਗ੍ਰੇਸ਼ਨ ਹੋਈ ਹੈ, ਉਸ ਵਕਤ ਪੰਜ ਸਾਲ ਦੇ ਸੀ, ਯਾਨੀ ਮੇਰੇ ਵਾਲਦ ਸਾਹਿਬ ਉੱਨੀ ਸੌ ਬਤਾਲੀ 'ਚ ਇੰਡੀਆ ਦੇ Pind Sil 'ਚ ਪੈਦਾ ਹੋਏ ਸੀ। ਪਿਛਲੇ ਦਿਨਾਂ ਦੇ ਵਿੱਚ ਇੱਕ ਸੁਦਾਗਰ ਸਿੰਘ ਚੁੰਨੀ ਸਾਹਿਬ ਦੀ ਬਣਾਈ ਹੋਈ ਵੀਡੀਓ ਨੂੰ ਦੇਖ ਕੇ ਉਸ ਇਲਾਕਿਆਂ ਦੀ ਯਾਦਾਂ ਤਾਜ਼ਾ ਹੋ ਗਈਆਂ ਅਤੇ ਦਿਲ ਨੂੰ ਬੜਾ ਸਕੂਨ ਹੋਇਆ। ਮੇਰੇ ਵਾਲਦ ਸਾਹਿਬ Rana Muhammad Iqbal ਸਾਹਿਬ ਹਯਾਤ ਨੇ। ਮੇਰੇ ਵਾਲਦ ਸਾਹਿਬ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਅਤੇ ਵਾਪਡਾ ਦੇ ਮਹਿਕਮੇ ਦੇ ਵਿੱਚ ਲੀਬੀਆ ਵੀ ਤੇਰ੍ਹਾਂ ਸਾਲ ਜੋਬ ਕਰਕੇ ਆਏ ਹੋਏ ਨੇ। ਹੁਣ ਅਸੀਂ Sargodha ਡਿਸਟ੍ਰਿਕਟ ਦੇ ਵਿੱਚ ਰਹਿ ਰਹੇ ਹਾਂ ਅਤੇ ਮੈਂ ਤੁਹਾਨੂੰ ਆਪਣੇ ਵਾਲਦ ਸਾਹਿਬ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਉਂਦਾ ਹਾਂ।
ਅਗਰ ਉਸ ਵੇਲੇ ਦਾ ਕੋਈ ਆਦਮੀ ਜ਼ਿੰਦਾ ਆ ਤੇ ਉਸ ਦੇ ਨਾਲ ਮਿਲਾ ਕੇ ਸ਼ੁਕਰੀਏ ਦਾ ਮੌਕਾ ਦਿਓ।
ਕੀ ਸੰਤਾਲੀ ਵਾਪਰਿਆ, ਅਸੀਂ ਟੁਕੜੇ ਟੁਕੜੇ ਹੋਏ।
ਇਹ ਘਰ ਹੈ ਸਰਦਾਰ Jaspal Singh ਦਾ। ਸਾਹਮਣੇ ਬੈਠੇ ਨੇ ਸਰਦਾਰ Jaspal Singh ਤੇ ਪਿੰਡ ਚੁੰਨੀ ਦੇ ਸਰਪੰਚ ਸਾਹਿਬ ਸਰਦਾਰ ਮਨਜੀਤ ਸਿੰਘ, ਠੀਕ ਹੈ ਜੀ।
ਉਹ ਤਹਿਸੀਲਦਾਰ ਰਿਟਾਇਰ ਹੋਇਆ, ਮੇਰੇ ਤੇ ਛੋਟਾ ਐਸ ਡੀ ਓ ਰਿਟਾਇਰ ਹੋਇਆ ਮੋਰਿੰਡੇ
ਤੇ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸਰਦਾਰ Jaspal Singh ਦੇ ਨਾਲ, ਮੁਹੰਮਦ ਇਕਬਾਲ ਜੀ, ਠੀਕ ਹੈ ਜੀ।
ਮੈਂ ਕੀਤੀ ਕਰਦਾ ਗੁਜ਼ਰ ਗਿਆ ਤਾਂ ਛੋਟਾ
ਅਹ ਸਰਦਾਰ Jaspal Singh ਦਾ ਪਹਿਲਾ ਪਿੰਡ ਹੈ ਜਿਹੜਾ ਉਹ Sil ਹੈ।
ਇੱਕ ਸੈੱਲ ਰਹਿੰਦਾ, ਉਹਨੂੰ ਉੱਥੇ ਜ਼ਮੀਨ ਦੇ ਦਿੱਤੀ ਜਿਹੜੀ ਹੈਗੀ, ਉਹਦਾ ਪੁੱਤ ਭਤੀਜਾ ਮੇਰਾ ਦੇ ਕਰਦੇ।
ਸੰਤਾਲੀ ਤੋਂ ਬਾਅਦ ਇਹ ਪਿੰਡ ਸੰਗਤਪੁਰਾ ਦੇ ਵਿੱਚ ਆ ਗਏ ਸੀ। Sil ਪਿੰਡ ਤਹਿਸੀਲ ਖਰੜ ਦਾ ਪਿੰਡ ਤੇ ਜ਼ਿਲ੍ਹਾ ਅੰਬਾਲਾ ਦਾ ਪਿੰਡ ਹੁੰਦਾ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਜਦ ਤਾਂ ਬੱਚੇ ਤੇ ਜੀ ਕੋਈ ਪਤਾ ਨਹੀਂ ਲੱਗਦਾ ਆ। ਹੂੰ। ਹਾਂਜੀ। ਅੱਛਾ ਜੀ।
ਅੱਛਾ ਜੀ। ਹਾਂਜੀ। ਮਸਤੇ ਖਾਂ, ਮਸਤੇ ਖਾਂ ਥਾਣੇਦਾਰ ਨਹੀਂ ਥਾ?
ਹਾਂ।
ਮਸਤੇ ਖਾਂ। ਹੂੰ ਹੂੰ ਹਾਂਜੀ, ਠੀਕ ਹੈ। ਹਾਂਜੀ, ਮਸਤੇ ਖਾਂ ਥਾਣੇਦਾਰ, ਮਸਤੇ ਖਾਂ ਥਾਣੇਦਾਰ ਨਹੀਂ ਥਾ?
ਹਾਂ, ਮਸਤੇ ਖਾਂ ਥਾਣੇਦਾਰ, ਹਾਂ, ਉਹ ਤੇ ਕੁੱਤੇ ਮਰੇ ਵਿਚਾਰੇ।
ਅੱਛਾ ਜੀ।
ਉਹ ਤਾਂ ਬੜੀ ਦੇਰ ਦੇ ਮਰ ਗਏ ਉਹ ਤੇ।
ਠੀਕ ਹੈ ਜੀ। ਸਾਡੇ ਬਜ਼ੁਰਗ ਵੀ।
ਅੱਛਾ, ਉਹ ਜਿਹੜਾ
ਹੈਲੋ, ਹਾਂਜੀ, ਹੈਲੋ।
ਜਿਹੜਾ ਮ- ਮੇਰਾ, ਹਾਂਜੀ, ਮੇਰਾ ਬਾਬਾ ਇੱਕ ਮਸਤੇ ਖਾਂ ਦਾ, ਇੱਕ ਹੋਰ ਦਾ ਬਰਕਤ ਖਾਂ। ਉਹਦੇ ਬਰਕਤ ਖਾਂ ਦੇ ਅਬਰਾਹੀਮ, ਰਹਿਮਤ ਤੇ ਸਦੀਕ।
ਠੀਕ ਹੈ।
ਇਹ ਤੁਹਾਨੂੰ ਕੁਛ ਆਈਡੀਆ ਬਣਦਾ ਇਸ ਤਰ੍ਹਾਂ?
ਹਾਂਜੀ।
ਤੁਹਾਨੂੰ ਕੁਛ ਆਈਡੀਆ ਮਿਲਦਾ ਹੋਣਾ, ਉਹ ਜਿਹੜੀ ਮ- ਸਾਬਰ ਅਲੀ ਦਾ ਚੁਬਾਰਾ ਦਾ।
ਆਹੋ ਆਹੋ, ਠੀਕ ਹੈ।
ਸਾਬਰ ਅਲੀ ਦੇ ਚੁਬਾਰੇ ਦੇ ਸਾਹਮ- ਸਾਹਮਣੇ ਸਾਡਾ ਘਰ ਤਾਂ।
ਹਾਂਜੀ।
ਸਾਬਰ ਅਲੀ ਦੇ ਨਾਲ ਜੁੜਵਾ ਸਾਡਾ ਘਰ ਮਸਤੇ ਦਾ ਤਾਂ, ਬਾਬੇ ਮਸਤੇ ਦਾ।
ਹੁਣ ਤਾਂ ਜੀ ਨਕਸ਼ਾ ਹੀ ਬਦਲ ਗਿਆ ਸਾਰਾ ਮਕਾਨ। ਹਾਂਜੀ, ਨਕਸ਼ੇ ਬਦਲ ਗਏ। ਹੁਣ ਉੱਥੇ ਪੱਕੇ ਕੋਈ ਉਹ ਇੱਕ ਅੱਧਾ ਹੀ ਚੁਬਾਰਾ ਖੜ੍ਹਾ, ਬਾਕੀ ਤਾਂ ਢਹਿ ਢੂਹ ਗਏ। ਤਾਂ ਰਫਿਊਜੀ ਆਪਣਾ ਪਾਕਿਸਤਾਨ ਤੇ ਜਿਹੜੇ ਜ਼ਿਮੀਂਦਾਰ ਆਏ, ਉਹਨਾਂ ਨੇ ਮਕਾਨ ਬਣਾ ਲਏ, ਕੋਠੀਆਂ ਕਾਠੀਆਂ।
ਹਾਂ, ਇਹ ਤਾਂ ਅਮੀਰ ਲੋਕ ਹੋਣੇ।
ਹਾਂਜੀ।
ਅੱਛਾ, ਅ, ਤੁਸੀਂ ਅ, ਤੁਸੀਂ ਹੁਣ ਸਿਲਮਾ ਨਹੀਂ ਰਹਿੰਦਾ ਕੋਈ ਜੀ ਤੁਹਾਡਾ?
ਅਸੀਂ ਸਿੱਲ ਨਹੀਂ ਰਹਿੰਦੇ, ਸਾਡੀ ਜ਼ਮੀਨ ਮੋਰਿੰਡੇ ਕੋਲ ਸੰਗਤਪੁਰੇ ਜ਼ਮੀਨ ਤੀ। ਪਾਕਿਸਤਾਨ ਬਣਨੇ ਦੇ ਬਾਅਦ ਦੋ ਕੁ ਸਾਲ ਬਾਅਦ ਅਸੀਂ ਉੱਥੇ ਆ ਗਏ। ਮੋਰਿੰਡੇ ਦੇ ਨਾਲ ਸੰਗ ਸੰਗਤਪੁਰਾ ਪੰਜ ਚਾਰ ਕਿਲੋਮੀਟਰ ਪਰ ਪਿੰਡ, ਕੋਈ ਬਜ਼ੁਰਗਾਂ ਦੀ ਖਰੀਦੀ ਹੋਈ ਤੀ। ਹਾਂਜੀ ਹਾਂਜੀ, ਅਸੀਂ ਹੁਣ ਇੱਥੇ ਰਹਿੰਦੇ ਹਾਂ। ਉੱਥੇ ਮੇਰਾ ਇੱਕ ਭਤੀਜਾ ਰਹਿੰਦਾ, ਮਤੇਰ ਦਾ ਭਤੀ ਭਰਾ ਸਾਡਾ, ਉਹਦਾ ਭਤੀਜਾ ਰਹਿੰਦਾ ਸੈੱਲ। ਹਾਂਜੀ, ਉਸ ਉਹ ਤਾਂ ਮਕਾਨ ਮਕੂਨ, ਹਾਂਜੀ, ਉਹਦਾ ਮਕਾਨ ਮਕੂਨ ਵੀ ਸਾਡਾ ਤਾਂ ਢਹਿ ਢੂਹ ਗਿਆ ਜੀ। ਸਾਡ ਜਿਹੜਾ ਸਾਡਾ ਮਕਾਨ ਤਾਂ ਪਿਛਲਾ, ਉਹ ਸਾਰਾ ਗਿਰ ਗੁਰ ਗਿਆ, ਵੇਚਤਾ ਤਾ।
ਠੀਕ ਹੈ।
ਹਾਂਜੀ।
ਅੱਛਾ।
ਹਾਂਜੀ।
ਤੁਸੀਂ ਸੰਗਤਪੁਰੇ ਰਹਿੰਦੇ ਹੋ?
ਸੰਗਤਪੁਰਾ।
ਨਿਆਜ਼ ਦੇ ਨਿਆਜ਼
ਉਹ ਨੋਟ ਕਰ
ਨਿਆਜ਼ ਉਹ ਮੈਨੂੰ ਦਿਓ।
ਮੈਂ ਲੈ ਲੈਂਦਾ, ਮੈਂ WhatsApp ਤੇ ਸਿੱਧਾ ਮਿਲ ਕਰ ਲੈਣਾ।
ਹਾਂਜੀ।
ਉਹ ਤੁਹਾਨੂੰ ਉਹ ਤੁਹਾਨੂੰ ਅਸੀਂ WhatsApp
WhatsApp ਤੇ ਦੇ ਦੇਣਗੇ ਉਹ।
ਠੀਕ ਹੈ।
ਉਹ WhatsApp ਕਰ ਦੇਣਗੇ ਤੁਹਾਨੂੰ।
ਅੱਛਾ ਜੀ।
ਅੱਛਾ ਖੈਰ, ਉਹ ਅਸਲ ਵਿੱਚ ਮੈਂ ਇਹ ਕਹਿੰਦਾ ਥਾ ਵੀ ਸਾਡੀਆਂ ਬੈਠਕ ਦੇ ਵਿੱਚ ਬਹੁਤ ਬੜੀ تصਵੀਰਾਂ ਲੱਗੀਆਂ ਹੋਈਆਂ ਤੇ ਮੇਰੇ ਵਾਲਿਦ ਸਾਹਿਬ ਦੀਆਂ, ਉਹ ਪਟਿਆਲੇ ਮੁਲਾਜ਼ਮ ਤੇ।
ਅੱਛਾ।
ਤੇ ਉਹ ਉਹ ਜਿਹੜਾ ਉਸ ਘਰ ਮਾ ਆਇਆ, ਕਿਤੇ ਉਹਨਾਂ ਉੱਪਰ ਨਜ਼ਰ ਨਜ਼ਰ ਮਾਰੀ ਹੋਣੀ ਬੈਠਕ ਦੇ ਵਿੱਚ, ਬਹੁਤ ਬੜੀ ਬੈਠਕ ਸੀ, ਅਹ ਬੈਠਕ ਦੇ ਵਿੱਚ ਨਜ਼ਰ ਮਾਰੀ ਹੋਣੀ ਵੀ ਆਹ ਤਸਵੀਰਾਂ ਕਿਹਦੀਆਂ, ਉਹਨਾਂ ਨੇ ਕਿਤੇ ਸੁਣ ਸਾਰ ਕਰੀ ਹੋਣੀਆਂ। ਉਹ ਸਾਨੂੰ ਮੈਂ ਮੈਂ ਸੀ ਉਸ ਵੇਲੇ ਚਾਰ ਪੰਜ ਸਾਲ ਦਾ।
ਅੱਛਾ।
ਉਹ ਇੱਕ ਬਾਲਾ ਹੁੰਦਾ ਦਾ ਮੁੰਡਾ, ਉਹ ਵੀ ਤੁਹਾਡੇ ਨਾਲ ਸਕੂਲ ਜਾਂਦਾ ਹੁੰਦਾ ਤਾਂ ਗੜਾਂ ਗਾਣਾ।
ਹਾਂਜੀ।
ਉਹਨੂੰ ਵੀ ਉਹਨਾਂ ਦੇ ਏਰੀਆ ਜਿਹੜਾ ਉਹਨਾਂ ਦੇ ਚੁਬਾਰਾ ਦੇ ਉਹਦੇ ਸਾਹਮਣੇ ਸਾਡਾ ਘਰ ਦਾ।
ਅੱਛਾ ਜੀ। ਹੁਣ ਤਸਵੀਰਾਂ ਤਸਵੂਰਾਂ ਉੱਥੇ ਕਿੱਥੇ ਰਹਿ ਗਈਆਂ ਹੋਣੀਆਂ ਜੀ?
ਮਸੀਤ ਸੀ ਉਹਦੇ ਪਿੱਛੇ।
ਹੂੰ, ਮਸਜਿਦ ਦੇ ਪਿੱਛੇ।
ਆਹੋ।
ਨਹੀਂ ਨਹੀਂ, ਉਹ ਤਾਂ ਮਕਾਨ ਕਿੱਥੇ ਰਹਿ ਗਏ, ਕਿੱਥੇ ਨਹੀਂ ਰਹਿ ਗਏ, ਬਸ ਉਹ ਤਾਂ ਖਤਮ ਹੋ ਗਈ। ਲੇਕਿਨ ਤੁਸੀਂ ਤਾਂ ਸਾਨੂੰ ਮਿਲ ਗਏ ਨਾ, ਸਾਡੇ ਘਰ ਦੇ ਬੰਦੇ, ਔਰ ਅਸੀਂ ਔਰ ਸਾਡੀ ਫਖਰ ਹੈ ਤੁਸੀਂ ਕਿ ਸਾਡੇ ਘਰ ਇੱਕ ਦੇ ਉੱਤੇ ਹੈ।
ਕਰਤਾਰਪੁਰ ਤੁਹਾਨੂੰ ਅਸੀਂ ਆਪਣਾ ਸ਼ਹਿਰ ਦਿਖਾਈਏ, ਆਪਣਾ ਪਿੰਡ ਦਿਖਾਈਏ, ਆਪਣਾ
ਆ ਜਾਓਗੇ ਜੀ?
ਕਰਤਾਰ ਦੇਖੋ, ਕਰਤਾਰਪੁਰ ਤਾਂ ਆ ਜਾਂਗੇ, ਉਹਦੇ ਗਾਹਾਂ ਫਿਰ ਪਰਮਿਸ਼ਨ ਮਿਲੂਗੀ ਨਹੀਂ ਤਦੇ ਆਉਂਗੇ।
ਆਂਗਣ ਆਂਗਣ ਵਿਹੜਾ ਦਿਖਾਈਏ ਤੁਹਾਨੂੰ।
ਪਾਕਿਸਤਾਨ ਦੀ ਪਰਮਿਸ਼ਨ ਮਿਲੂ ਪਕੜ।
ਮਿਸ਼ਨ ਤੇ ਫਿਰ ਅਸੀਂ ਲੈ ਦਾਂਗੇ ਨਾ।
ਹਾਂ ਹਾਂ, ਤੁਹਾਨੂੰ ਲੈਣੀ ਪੈਣੀ ਹੈ, ਨਹੀਂ ਤਾਂ ਫਿਰ ਪਾਕ ਗੁਰਦੁਆਰੇ ਦੇ ਬਾਹਰ ਤਾਂ ਜਾਣ ਨਹੀਂ ਦਿੰਦੇ।
ਹਾਂ,
ਹਾਂਜੀ।
ਨਹੀਂ ਨਹੀਂ, ਅਸੀਂ ਪਰਮਿਸ਼ਨ ਲੈ ਲਾ ਅਸੀਂ ਪਰਮਿਸ਼ਨ ਲੈ ਦਾਂਗੇ ਕਿ ਸਾਡੇ ਜੀ ਇਹ ਤਾਇਆ ਜੀ ਆ, ਸਾਡੇ ਬਜ਼ੁਰਗ ਆ, ਅਸੀਂ ਸਾਨੂੰ ਕੁਝ ਘੰਟਿਆਂ ਵਾਸਤੇ ਇਜਾਜ਼ਤ ਦਿਓ, ਅਸੀਂ ਆਪਣਾ ਇਲਾਕਾ ਦਿਖਾਵਾਂਗੇ, ਅਸੀਂ ਤੁਹਾਨੂੰ ਆਪਣਾ ਘਰ ਦਿਖਾਵਾਂਗੇ, ਅਸੀਂ ਤੁਹਾਨੂੰ ਸਾਰਾ ਇੱਥੇ ਦੀ ਗੱਲਬਾਤ ਕਰਾਂਗੇ, ਨਾਲੇ ਅੱਬੂ ਜੀ ਨਾਲ ਬਹਿ ਕੇ ਤੁਸੀਂ ਤਾਇਆ ਜੀ ਨੂੰ ਵੀ ਅਸੀਂ ਬੁਲਾ ਲਾਂਗੇ, ਤਾਇਆ ਜੀ ਨੂੰ ਵੀ ਅਸੀਂ ਬੁਲਾ ਲਾਂਗੇ, ਤਾਇਆ ਜੀ ਨਿਆਜ਼ ਇਰਫਾਨ ਨੂੰ ਵੀ ਅਸੀਂ ਬੁਲਾ ਲਾਂਗੇ, ਤੁਹਾਡੇ ਨਾਲ ਬਹਿ ਕੇ ਫਿਰ ਗੱਪਸ਼ਪ ਹੋ ਜਾਊਗੀ।
ਹਾਂਜੀ। ਹਾਂਜੀ। ਹਾਂਜੀ ਹਾਂ। ਹਾਂ,
ਇਸ ਤਰ੍ਹਾਂ ਹੋ ਸਕਦਾ ਕੁਝ?
ਠੀਕ ਹੈ।
ਸਿਹਤ ਤੁਹਾਡੀ ਇਜਾਜ਼ਤ ਦਿੰਦੀ ਹੈ?
ਹਾਂ।
ਹਾਂ ਹਾਂ, ਤੁਰਨ ਦਿੰਦੇ ਆ ਥੋੜ੍ਹਾ ਜਿਹਾ ਕ- ਮੈਨੂੰ
ਸਿਹਤ ਇਜਾਜ਼ਤ ਦਿੰਦੀ ਤੁਹਾਨੂੰ?
ਆਪਣਾ ਕੰਨਾਂ ਤੇ ਘੱਟ ਸੁਣਦਾ ਜੀ, ਹੋਰ ਤਾਂ ਠੀਕ ਹੈ।
ਕੋਈ ਕੋਈ ਗੱਲ ਨਹੀਂ ਹੈ, ਅਸੀਂ ਤੁਹਾਨੂੰ ਗੱਡੀ ਤੇ ਹੀ ਲੈ ਕੇ ਆਉਂਗੇ, ਤੁਰਨ ਫਿਰਨ ਵਾਲੀ ਗੱਲ ਕੋਈ ਨਹੀਂ ਹੋਣੀ। ਅਸੀਂ ਜਿੱਥੇ ਵੀ ਤੁਹਾਨੂੰ ਲੈ ਕੇ ਜਾਣਾ ਗੱਡੀ ਤੇ ਲੈ ਕੇ ਜਾਵਾਂਗੇ, ਤੁਰਨਾ ਫਿਰਨਾ ਕੋਈ ਨਹੀਂ ਹੈ।
ਆਹੋ।
ਉੱਥੋਂ ਕਰਤਾਰਪੁਰ ਤੋਂ ਵੀ, ਉੱਥੋਂ ਅਹ, ਗੁਰਦੁਆਰਾ ਸਾਹਿਬ ਤੋਂ ਵੀ ਤੁਹਾਨੂੰ ਗੱਡੀ ਤੇ ਲੈ ਕੇ ਜਾਵਾਂਗੇ, ਤਾਇਆ ਜੀ ਨਾਲ ਵੀ ਤੁਹਾਨੂੰ ਮਿਲਾਵਾਂਗੇ, ਸਾਡੇ ਕੋਲ ਤੁਸੀਂ ਫਿਰ ਰਹਿਓ।
ਠੀਕ ਠੀਕ ਹੈ। ਅੱਛਾ।
ਹਾਂ, ਕਰਤਾਰਪੁਰੋਂ ਤੁਹਾਨੂੰ ਕਹਿੰਦੇ ਅਸੀਂ ਉੱਥੇ ਆ ਜਾਂਦੇ ਫਿਰ ਸਾਰੇ।
ਤਾਇਆ ਜੀ ਨੂੰ ਵੀ ਉੱਥੇ ਹੀ ਲਿਆਵਾਂਗੇ।
ਆਹੋ ਜੀ ਆਹੋ, ਆਹੋ, ਉੱਥੇ ਕਰਤਾਰਪੁਰੇ ਲੈ ਆਇਓ ਨਾ, ਫਿਰ ਉੱਥੇ ਬਣ ਜੂ ਕੰਮ।
ਚਲੋ ਚਲੋ, ਇੰਝ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਅੱਛਾ, ਤੁਸੀਂ ਦੱਸੋ।
ਫਿਰ ਅਸੀਂ ਪ੍ਰੋਗਰਾਮ ਪਰ ਅਸੀਂ ਪ੍ਰੋਗਰਾਮ ਆਪਣੇ ਘਰਦਿਆਂ ਦੇ ਨਾਲ, ਮੈਂ ਬੇਟੇ ਨਾਲ ਪ੍ਰੋਗਰਾਮ ਬਣਾ ਕੇ ਜੀ, ਉਰੇ ਵੀ ਸਾਨੂੰ ਮਨਜ਼ੂਰੀ ਲੈਣੀ ਪੈਂਦੀ ਹੈ, ਪਰ ਮੇਰੇ ਕੋਲ ਪਾਸਪੋਰਟ ਤਾਂ ਹੈਗਾ, ਇੱਥੇ ਵੀ ਖਾਸਾ ਖੱਜਲ ਖੁਆਰੀ ਹੁੰਦੀ ਹੈ, ਲੋਕ ਮੁੜ ਜਾਂਦੇ ਵਾਪਸ, ਮਾੜੀ ਜਿਹੀ ਗਲਤੀ ਹੋਵੇ ਵਾਪਸ ਮੁੜ ਜਾਂਦੇ ਆ।
ਬਣਾ ਲੈਂਦੇ, ਬਣਾ ਕੇ ਦੱਸ ਦੂੰਗਾ।
ਹਾਂਜੀ, ਅਤੇ ਉਹ ਬਣਾ ਪ੍ਰੋਗਰਾਮ ਬਣਾ ਕੇ ਡੇਟ ਡੂਟ ਲੈ ਕੇ ਫਿਰ ਤੁਹਾਨੂੰ ਟੈਲੀਫੋਨ ਕਰ ਦਾਂਗੇ। ਹਾਂਜੀ।
ਠੀਕ ਹੋ ਗਿਆ।
ਤੁਸੀਂ ਮੇ- ਮੇਰਾ ਨੰਬਰ।
ਮੇਰੇ ਨਾਲ, ਹਾਂ ਹਾਂ, ਦੱਸੋ।
ਹਾਂ, ਤੁਹਾਡੇ ਨਾਲ ਗੱਲ ਕਰ ਲਾਂਗੇ ਜੀ ਫਿਰ, ਨੰਬਰ ਤਾਂ ਹੈਗਾ ਅਤੇ ਹਾਂਜੀ, ਨੰਬਰ ਇਹਨਾਂ ਨੂੰ ਦੇ ਦਿਓ ਅਤੇ ਉਹ ਸਾਡਾ ਨੰਬਰ ਤਾਂ ਲੈ ਲਿਆ।
ਮੈਂ ਦੇ ਦੇਣੇ ਜੀ ਸਾਰੇ ਕੁਛ।
ਸਾਡਾ ਨੰਬਰ, ਮੇਰੇ ਬੇਟੇ ਦਾ ਨੰਬਰ ਲੈ ਲਓ।
ਨਮ
ਹਾਂ, ਤੁਸੀਂ ਆਪਣੇ ਬੇਟੇ ਦਾ ਨੰਬਰ ਦੇ ਦਿਓ ਨਾ ਸਰਦਾਰ ਜੀ ਨੂੰ, ਇਹ ਫਿਰ ਸਾਨੂੰ WhatsApp ਕਰ ਦਿੰਦੇ ਨੇ, ਸਾਨੂੰ ਇੱਧਰ ਮੈਸੇਜ ਕਰ ਦਿੰਦੇ ਨੇ, ਮੈਂ ਉਹਨੂੰ ਸੇਵ ਕਰ ਲੈਂਦਾ ਹਾਂ।
ਹਾਂਜੀ। ਠੀਕ ਹੈ। ਹਾਂਜੀ।
ਤੁਸੀਂ ਆਪਣਾ ਪ੍ਰੋਗਰਾਮ ਬਣਾ ਲਿਓ।
ਨਹੀਂ,
ਹਾਂਜੀ।
ਜੇ ਕਰਤਾਰਪੁਰ ਅਸੀਂ ਆਈਏ ਗੁਰਦੁਆਰੇ, ਤੁਸੀਂ ਮਿਲ ਸਕਦੇ ਆ?
ਅਸੀਂ ਨਹੀਂ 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 ਨਹੀਂ, ਅਸੀਂ ਤਾਂ ਸ- ਸਰਗੋਧੇ ਬੈਠੇ ਆ।
ਆਹੋ, ਦੂਰ ਹੈ ਉੱਥੇ ਤੇ।
ਅਸੀਂ ਤਾਂ, ਹਾਂ ਜੀ, ਸਰਗੋਧੇ ਸਰਗੋਧੇ ਬੈਠੇ, ਲੇਕਿਨ ਤੁਸੀਂ ਸਾਨੂੰ ਕਾਲ ਕਰੋਗੇ, ਅਸੀਂ ਤੁਹਾਨੂੰ ਆਪਣੀ ਗੱਡੀ ਤੇ ਲੈ ਜਾਵਾਂਗੇ।
ਠੀਕ ਹੈ, ਉਹ ਤਾਂ ਫਿਰ ਇਜਾਜ਼ਤ ਨਹੀਂ ਮਿਲਦੀ ਸਾਨੂੰ ਵੀ,
ਹਾਂ, ਆ ਜਾਊਂਗੇ।
ਤੁਹਾਨੂੰ ਤੁਹਾਨੂੰ
ਸਾਨੂੰ ਤਾਂ ਛੇ ਘੰਟੇ ਦੀ ਮਿਲਦੀ ਹੈ।
ਤੇ ਛੇ ਘੰਟੇ ਮੈਂ ਅਸੀਂ ਤਾਂ ਸਾਰਾ ਕੁਝ ਦੇਖ ਲਾਂਗੇ ਤੁਹਾਡਾ।
ਹਾਂ, ਆ ਜਾਣਾ, ਆ ਜਾਊਂਗੇ, ਆ ਜਾਊਂਗੇ, ਸਮਝ ਫਰਕ ਪੈ ਗਿਆ।
ਤੁਹਾਨੂੰ ਛੇ ਘੰਟੇ ਮੈਂ ਹੀ ਫਿਰਾ ਦਿਆਂਗੇ ਜਿੱਥੇ ਜਿੱਥੇ ਤੁਸੀਂ ਜਾਣਾ। ਨਨਕਾਣੇ ਸਾਹਿਬ ਦੇ ਨਾਲ ਮੇਰੀ ਭੈਣ ਰਹਿੰਦੀ ਹੈ।
ਹਾਂਜੀ, ਦੂਰ ਹੈ ਉੱਥੋਂ।
ਕੋਲੇ।
ਉੱਥੋਂ ਨਿਕਲਣ ਹੀ ਨਹੀਂ ਦਿੰਦੇ।
ਹਮ,
ਮੰਡੀ ਬਾਰ ਬੱਟਣ।
ਬਾਲ ਵੱਟੋ।
ਅੱਛਾ ਖੈਰ, ਇਹ ਤਾਂ ਬਾਅਦ ਦੀਆਂ ਬਾਤਾਂ ਆ।
ਹੈਲੋ, ਹਾਂਜੀ।
ਹੋਰ ਆ ਗਿਆ।
ਤੁਹਾਡੀ ਗੱਡੀ ਅੰਦਰ ਪਾਕਿਸਤਾਨ ਮਾ ਆ ਸਕਦੀ ਹੈ, ਤੁਹਾਨੂੰ ਕੋਈ ਰੋਕ ਨਹੀਂ ਸਕਦਾ।
ਹਾਂਜੀ। ਆਹੋ, ਅਸੀਂ
ਸਾਨੂੰ ਵੀ ਕੋਈ ਇਤਲਾਹ ਦੇ ਦੇ।
ਉੱਥੇ ਮਿਲ ਉੱਥੇ ਮਿਲ ਸਕਦੇ ਹਾਂ ਗੁਰਦੁਆਰੇ?
ਹਾਂ।
ਤੁਸੀਂ ਗੁਰਦੁਆਰੇ ਆ ਜਾਓਗੇ, ਫਿਰ ਅਸੀਂ ਇੱਧਰ ਤੇ ਆ ਜਾਂਗੇ, ਮੈਂ ਮਿਲ ਸਕਦੇ ਹਾਂ? ਬੰਦ ਹੋ ਗਿਆ।
ਕੱਟ ਨਾ ਗਿਆ।
ਜੀ, ਮੇਰੇ ਵਾਲਦ ਸਾਹਿਬ ਨੇ Rana Muhammad Iqbal ਸਾਹਿਬ ਵਲਦ ਰਹਿਮਤ ਖਾਂ। ਮੇਰੇ ਵਾਲਦ ਸਾਹਿਬ ਇੰਡੀਆ ਦੇ ਪਿੰਡ ਸਿਲ, ਤਹਿਸੀਲ ਖਰੜ, ਜ਼ਿਲ੍ਹਾ ਅੰਬਾਲਾ 'ਚ ਪੈਦਾ ਹੋਏ ਨੇ ਤੇ ਮੇਰੇ ਵਾਲਦ ਸਾਹਿਬ ਦਾ ਰਾਬਤਾ ਇੰਡੀਆ ਦੇ ਵਿੱਚ ਸਰਦਾਰ Jaspal Singh ਉਹਨਾਂ ਨਾਲ ਹੋਇਆ ਹੈ। ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਨੇ, ਬੜਾ ਦਿਲ ਨੂੰ ਸਕੂਨ ਮਿਲਿਆ ਆ। ਸਰਦਾਰ Jaspal Singh ਪਿੰਡ ਸਿਲ ਦੇ ਉਸ ਦੌਰ ਦੇ ਵਿੱਚ ਸਰਦਾਰ ਸਨ ਤੇ ਹੁਣ ਉਹ ਪਿੰਡ, ਇੱਕ ਹੋਰ ਪਿੰਡ ਸੰਤਪੁਰਾ, ਉਧਰ ਉਹ ਸ਼ਿਫਟ ਹੋ ਗਏ ਨੇ। ਤੇ ਬੜੀ ਮਿਹਰਬਾਨੀ ਜੀ, ਰੱਬ ਉਹਨਾਂ ਨੂੰ ਖੁਸ਼ ਰੱਖੇ। ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਨੇ। ਓਕੇ ਜੀ।